ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸਚਿਨ ਆਜ਼ਾਦ, ਰਾਸ਼ਟਰੀ ਪ੍ਰਮੁੱਖ ਆਲ ਇੰਡੀਆ ਹਿੰਦੂ ਸ਼ਿਵ ਸੈਨਾ, ਰਾਸ਼ਟਰੀ ਪ੍ਰਚਾਰਕ, ਜਨਰਲ ਸਕੱਤਰ ਸ਼੍ਰੀ ਹਿੰਦੂ ਤਖਤ। ਅੱਜ ਦਾ ਜੋ ਵਿਸ਼ਾ ਹੈ, ਜੋ ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਹੈ, ਅੱਜ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਸ਼ਰੇਆਮ ਲੋਕਾਂ ਨੂੰ ਵਿੱਚ ਚੌਰਾਹੇ ਦੇ ਵਿੱਚ ਵੱਢ ਦਿੱਤਾ ਜਾਂਦਾ ਹੈ, ਸ਼ਰੇਆਮ ਲਲਕਾਰ ਕੇ ਲੋਕਾਂ ਦੇ ਕਤਲ ਹੋ ਰਹੇ ਨੇ। ਖਾਸ ਕਰਕੇ ਸਾਡੇ ਹਿੰਦੂ, ਸਨਾਤਨੀ ਹਿੰਦੂਆਂ ਦਾ ਸੜਕਾਂ ਦੇ ਉੱਤੇ ਖੂਨ ਡੋਲ੍ਹਿਆ ਜਾ ਰਿਹਾ ਹੈ। ਮੈਂ ਪੁੱਛਣਾ ਚਾਹੁੰਦਾ ਸਰਕਾਰ ਤੋਂ ਕਿ ਸਰਕਾਰ ਕੀ ਕਰ ਰਹੀ ਹੈ, ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਹੈ? ਅੱਜ ਪੰਜਾਬ ਦੇ ਵਿੱਚ ਸਨਾਤਨੀ ਹਿੰਦੂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਪਿਛਲੇ ਸਮੇਂ ਦੌਰਾਨ ਅਸੀਂ ਕਿੰਨੇ ਹੀ ਸਾਡੇ ਕੌਮੀ ਯੋਧੇ, ਸਾਡੇ ਸਨਾਤਨੀ ਯੋਧੇ ਖੋਏ ਨੇ। ਸਾਨੂੰ ਕਿੰਨੇ ਯੋਧਿਆਂ ਤੋਂ ਹੱਥ ਧੋਣਾ ਪਿਆ। ਸਾਡੇ ਸੁਧੀਰ ਕੁਮਾਰ ਸੂਰੀ ਜੀ, ਦੁਰਗਾ ਪ੍ਰਸਾਦ ਜੀ, ਸਾਡੇ ਨੱਗਲ ਤੋਂ ਵਿਸ਼ਵ ਹਿੰਦੂ ਪਰਿਸ਼ਦ ਦੇ ਆਗੂ, ਤੇ ਕਿੰਨੇ ਹੀ ਹੁਣ ਸਾਡੇ ਥਾਪਰ ਜੀ। ਮੈਂ ਪੁੱਛਣਾ ਚਾਹੁੰਦਾ ਸਰਕਾਰ ਤੋਂ, ਕੀ ਕਰ ਰਹੀ ਹੈ ਉਹ? ਪੂਰੀ ਤਰ੍ਹਾਂ ਸਿਸਟਮ ਜੋ ਹੈ, ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਇਸ ਟਾਈਮ ਜੰਗਲ ਰਾਜ ਚੱਲ ਰਿਹਾ ਹੈ। ਸਨਾਤਨੀ ਹਿੰਦੂ ਦੀ ਕੋਈ ਸੁਣਵਾਈ ਨਹੀਂ। ਸਨਾਤਨੀ ਹਿੰਦੂ ਨੂੰ ਪੰਜਾਬ ਦੇ ਵਿੱਚ ਭੇਡਾਂ ਬੱਕਰੀਆਂ ਸਮਝਿਆ ਜਾ ਰਿਹਾ। ਸਾਨੂੰ ਹੁਣ ਅਸੀਂ ਜੋ ਅੱਜ ਦੀ ਮੀਟਿੰਗ ਰੱਖੀ ਹੈ, ਸਾਰੀ ਸੰਸਥਾਵਾਂ ਨੂੰ ਨਾਲ ਲੈ ਕੇ ਇਕਮੁੱਠ ਕਰਕੇ ਸਰਕਾਰ ਦੇ ਖਿਲਾਫ ਅਸੀਂ ਅੰਦੋਲਨ ਕਰਨ ਜਾ ਰਹੇ ਹਾਂ। ਅਗਰ ਸਰਕਾਰ ਸਾਡੀ ਗੱਲਾਂ ਨਹੀਂ ਮੰਨਦੀ ਤਾਂ ਸਰਕਾਰ ਨੂੰ ਅਸੀਂ ਪੂਰੀ ਤਰ੍ਹਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਦੋਂ ਤੱਕ ਪੰਜਾਬ ਦੇ ਵਿੱਚ ਸਨਾਤਨੀ ਹਿੰਦੂ ਆਪਣੇ ਆਪ ਨੂੰ ਭੈ ਮੁਕਤ ਨਹੀਂ ਸਮਝਦਾ, ਅੱਜ ਪੰਜਾਬ ਦੇ ਵਿੱਚ ਸ਼ਰੇਆਮ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਸ਼ਰੇਆਮ ਫਿਰੌਤੀ ਦੇਣ ਵਾਲਾ ਜੋ ਦਿੰਦਾ ਨਹੀਂ ਬੰਦਾ, ਉਸਦੇ ਬਾਹਰ ਖੜ ਕੇ ਲਲਕਾਰੇ, ਉਹਨੂੰ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ ਹੈ। ਤੁਸੀਂ ਅੱਜ ਦੀ ਗੱਲ ਲਾ ਲਓ, ਅੱਜ ਅੰਮ੍ਰਿਤਸਰ ਦੇ ਵਿੱਚ ਰਾਜਾ ਸਾਂਸੀ ਦੇ ਵਿੱਚ ਔਰਤ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨਿਆ ਗਿਆ। ਮਾਨਸਾ ਦੇ ਵਿੱਚ ਸ਼ਰੇਆਮ ਬੰਦੇ ਨੂੰ ਵੱਢ ਦਿੱਤਾ ਗਿਆ। ਗੁਰਦਾਸਪੁਰ ਦੇ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ। ਤੁਸੀਂ ਰੋਜ਼ ਨਵੀਂ ਨਿੱਤ ਤੋਂ ਨਿੱਤ ਗੱਲ ਸੁਣਨ ਨੂੰ ਮਿਲਦੀ ਹੈ। ਪੰਜਾਬ ਦੇ ਵਿੱਚ ਕਾਨੂੰਨ ਨਾਮ ਦੀ ਚੀਜ਼ ਹੀ ਨਹੀਂ ਰਹੀ। ਪੰਜਾਬ ਦੇ ਵਿੱਚ ਹਿੰਦੂ ਤੇ ਅਤਿਆਚਾਰ ਹੋ ਰਿਹਾ ਹੈ। ਹਿੰਦੂ ਨੂੰ ਆਪਣੇ ਆਪ 'ਚ ਘੁਟਨ ਮਹਿਸੂਸ ਕਰ ਰਿਹਾ ਹੈ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਅੱਜ ਤੁਸੀਂ ਲਗਾ ਲਓ, ਆ ਹੁਣ ਸਿਰਫ ਕੁਝ ਸਮੇਂ ਪਹਿਲਾਂ ਮੈਨੂੰ ਕਾਲ ਸਵੇਰ ਦੀ ਆਉਣ ਲੱਗ ਰਹੀਆਂ ਨੇ। ਆ ਦੇਖੋ, ਪਹਿਲਾਂ ਵੀ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਹੋ ਚੁੱਕੀ, ਮੇਰਾ ਪਿੱਛਾ ਕੀਤਾ ਗਿਆ, ਮੇਰੇ ਦਫ਼ਤਰ 'ਚ ਹਥਿਆਰ ਲੈਸ ਬੰਦੇ ਆ ਚੁੱਕੇ, ਪਰੰਤੂ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ, ਕੋਈ ਸਾਡੇ ਹਿੰਦੂ ਨੇਤਾਵਾਂ ਦੀ ਸੁਰੱਖਿਆ ਵੱਲ ਧਿਆਨ ਨਹੀਂ ਦੇ ਰਹੀ। ਸਾਡੇ ਨਾਲ ਮੌਜੂਦ ਨੇ ਸ਼ੰਕਰਾਨੰਦ ਗਿਰੀ ਜੀ ਮਹਾਰਾਜ, ਭਵਿਆ ਭਾਰਦਵਾਜ ਜੀ, ਸ਼ੰਕਰ ਜੀ, ਮਾਨਨੀय ਸਾਡੇ ਗੁਰੂ ਬੈਠੇ ਨੇ ਸਾਡੇ ਨਾਲ ਪਾਸੀ ਜੀ। ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਸਰਕਾਰ ਕੀ ਕਰ ਰਹੀ ਹੈ ਹਿੰਦੂਆਂ ਲਈ, ਹਿੰਦੂਆਂ ਸਨਾਤਨੀ ਲਈ। ਆਹ ਦੇਖੋ, ਆਹ ਦੇਖੋ ਕਿੰਨੀ ਮਿਸ ਕਾਲਸ ਨੇ। ਸਰੇਆਮ ਬੰਦਾ ਕਹਿ ਰਿਹਾ ਵੀ ਥਾਪਰ ਤੋਂ ਬਾਅਦ ਅਗਲਾ ਨੰਬਰ ਤੇਰਾ ਹੈ, 50 ਲੱਖ ਰੁਪਇਆ ਤਿਆਰ ਰੱਖ, ਨਹੀਂ ਤਾਂ ਤੈਨੂੰ ਮਾਰ ਕੇ ਹਟਾਂਗੇ, ਛੱਡਦੇ ਨਹੀਂ, ਜਿੰਨਾ ਮਰਜ਼ੀ ਬਚ ਲੈ। ਪਰੰਤੂ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਹੀ।
ਉਹ ਬੰਦਾ ਐਕਟਿਵਾ ਤੇ ਖੜ ਕੇ ਮਾਫੀ ਮੰਗ ਰਿਹਾ ਵੀ ਹੱਥ ਜੋੜਤੇ, ਫਿਰ ਇਸ ਤੋਂ ਬਾਅਦ ਤੁਸੀਂ ਉਹਨੂੰ ਵੱਢ ਰਹੇ ਹੋ, ਇਹ ਕਿੱਥੇ ਦਾ ਹੈਗਾ ਸਿਸਟਮ?
ਨਹੀਂ, ਦੇਖੋ, ਅਸੀਂ ਆਪ ਕਹਿੰਦੇ ਹਾਂ ਵੀ ਜੋ ਵੀ ਹੈ, ਚਲੋ ਹੈ ਨਾ, ਮੰਦਭਾਗਾ ਹੋਇਆ, ਪਰ ਅਸੀਂ ਤੁਹਾਨੂੰ ਇਹੀ ਪੁੱਛਣਾ ਚਾਹ ਰਹੇ ਹਾਂ ਵੀ ਉਹ ਦੋ ਫੜੇ ਗਏ ਹੈ, ਜਿਵੇਂ ਤੁਹਾਡੇ ਜਿਹੜੇ ਕਿਹਾ ਜਾ ਰਿਹਾ ਵੀ ਉਹ ਨਿਹੰਗ ਨਹੀਂ ਹੈ, ਜੋ ਵੀ ਹੈ, ਤਾਂ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਿਉਂ ਨਹੀਂ ਕੀਤੀ ਇਸ ਮੁੱਦੇ ਨੂੰ ਲੈ ਕੇ? ਕੋਈ ਗੱਲ ਕੀਤੀ?
ਨਹੀਂ, ਪ੍ਰਸ਼ਾਸਨ ਆਪਣੀ ਜਗ੍ਹਾ ਹੈ।
ਕਿਹਨੇ ਕਿਹਾ ਤੁਹਾਨੂੰ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ?
ਨਹੀਂ, ਉਹ ਤੀਜਾ ਹਾਲ ਤੱਕ ਫੜਿਆ ਨਹੀਂ ਗਿਆ ਨਾ ਸਰ।
ਕਿਹਨੇ ਕਿਹਾ ਤੁਹਾਨੂੰ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ?
ਸਰ, ਦੋ ਫੜੇ ਗਏ ਹੈ।
ਸਾਡੀ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ, ਜਿਹੜਾ ਤੀਜਾ ਬੰਦਾ ਹੈ ਉਹਦੇ ਵਾਸਤੇ ਵੀ ਚੱਲ ਰਹੀ ਹੈ। ਪਲੱਸ ਉਸਨੇ ਬੰਦੇ ਨੇ ਜਦੋਂ ਅਟੈਕ ਕੀਤਾ, ਦੇਖਣ ਦਾ ਵਿਸ਼ਾ ਇਹ ਹੈ, ਉਸਨੇ ਸਾਈਡ ਤੇ ਜਾ ਕੇ ਜਦੋਂ ਇੱਕ ਬੰਦਾ ਅਟੈਕ ਕਰ ਰਿਹਾ ਸੀ ਤਾਂ ਜਿਹੜਾ ਦੂਜਾ ਬੰਦਾ ਨਾਲ ਖੜਾ ਸੀ ਉਹ ਫੋਨ ਦੇ ਉੱਤੇ ਜਾਣਕਾਰੀ ਦੇ ਰਿਹਾ ਸੀਗਾ, ਕਿਸੇ ਨੂੰ ਫੋਨ ਕਰਕੇ ਜਾਣਕਾਰੀ ਦੇ ਰਿਹਾ ਸੀਗਾ, ਜਿਹੜਾ ਕਿ ਜਾਂਚ ਦਾ ਵਿਸ਼ਾ ਹੈ ਵੀ ਉਹ ਫੋਨ ਤੇ ਕਿਸ ਨੂੰ ਦੱਸ ਰਿਹਾ ਸੀ, ਅਗਲੇ ਬੰਦੇ ਨੂੰ ਕਿਸ ਨੂੰ ਜਾਣਕਾਰੀ ਦੱਸ ਰਿਹਾ ਸੀ ਵੀ ਆਹ ਕੰਮ ਕਰਤਾ ਸੀ। ਦੇਖੋ, ਮੈਂ ਇਹੀ ਬੇਨਤੀ ਪਹਿਲਾਂ ਕਰੀ ਹੈ ਕਿ ਪੰਜਾਬ ਦੇ ਵਿੱਚ ਜੋ ਹਿੰਦੂ ਸਿੱਖ ਭਾਈਚਾਰਕ ਸਾਂਝ ਹੈ ਉਹ ਪਹਿਲਾਂ ਵੀ ਚੱਲਦੀ ਆਈ ਸੀ, ਅੱਗੇ ਵੀ ਚੱਲਦੀ ਰਹੇਗੀ। ਕਦੇ ਵੀ ਸ਼ਿਵ ਸੈਨਾ ਵਾਲਾ ਕੋਈ ਵੀ ਵਿਅਕਤੀ ਅਜਿਹਾ ਕੰਮ ਨਹੀਂ ਕਰੇਗਾ। ਬਾਕੀ ਜੋ ਵੀਰ ਜੀ ਨੇ ਪਹਿਲਾਂ ਕੁਐਸਚਨ ਕਰਿਆ ਸੀ, ਕੁਝ ਬੰਦੇ ਹਰੇਕ ਧਰਮ 'ਚ, ਹਰੇਕ ਜਾਤ 'ਚ ਅਜਿਹੇ ਹੁੰਦੇ ਨੇ ਜੋ ਆਪਸ 'ਚ ਫੁੱਟ ਪਾਉਂਦੇ ਨੇ। ਤੁਸੀਂ ਕਿਸੇ 'ਚ ਵੀ ਲੈ ਲਓ, ਸਿੱਖਾਂ 'ਚ ਲੈ ਲਓ, ਮੁਸਲਮਾਨਾਂ 'ਚ ਲੈ ਲਓ, ਕ੍ਰਿਸਚਨਾਂ 'ਚ ਲੈ ਲਓ, ਕਿਸੇ 'ਚ ਵੀ ਲੈ ਲਓ, ਹਰੇਕ ਧਰਮ 'ਚ, ਹਰੇਕ ਜਾਤ 'ਚ ਕੁਝ ਅਜਿਹੇ ਬੰਦੇ ਹੁੰਦੇ ਨੇ ਜੋ ਗਲਤ ਬਿਆਨਬਾਜ਼ੀ ਕਰਦੇ ਨੇ, ਜੋ ਆਪਸ 'ਚ ਰੰਜਿਸ਼ਾਂ ਪਾਉਂਦੇ ਨੇ, ਭੜਕਾਊ ਬਿਆਨਬਾਜ਼ੀ ਕਰਦੇ ਨੇ। ਪਰੰਤੂ ਉਸ ਚੀਜ਼ ਦਾ ਵੀ ਅਸੀਂ ਨੋਟਿਸ ਲੈ ਰਹੇ ਹਾਂ। ਇਹ ਮੀਟਿੰਗ ਤਾਂ ਹੀ ਤੁਹਾਨੂੰ ਪਹਿਲਾਂ ਬੇਨਤੀ ਕਰੀਏ, ਅਸੀਂ ਸਮੂਹ ਸੰਗਠਨਾਂ ਨੂੰ ਨਾਲ ਲੈ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੀ ਮੰਗਾਂ ਮਨਵਾਵਾਂਗੇ, ਸਰਕਾਰ ਤੱਕ ਆਪਣੀ ਗੱਲ ਪਹੁੰਚਾਵਾਂਗੇ। ਅਗਰ ਸਰਕਾਰ ਸਾਡੀ ਗੱਲ ਨਹੀਂ ਸੁਣਦੀ, ਅਸੀਂ ਰੋਸ ਪਰ ਦੇਖੋ, ਹਰੇਕ ਨੂੰ ਅਧਿਕਾਰ ਹੈ, ਲੋਕਤੰਤਰ ਹੈ, ਹਰੇਕ ਨੂੰ ਆਪਣਾ ਅਧਿਕਾਰ ਹੈ, ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਆ ਮਰਨ ਅਨਸ਼ਨ ਤੇ ਬੈਠਣਾ ਪਵੇ ਉਹ ਵੀ ਬਵਾਂਗੇ। ਪਰੰਤੂ ਜੋ ਪੰਜਾਬ ਦੇ ਵਿੱਚ ਲੋਕਾਂ, ਹਿੰਦੂ ਸਨਾਤਨੀ ਹਿੰਦੂਆਂ ਨਾਲ ਵਿਵਹਾਰ ਹੋ ਰਿਹਾ ਹੈ, ਗਲਤ ਹੋ ਰਿਹਾ ਹੈ। ਪੰਜਾਬ ਦੇ ਵਿੱਚ ਹਿੰਦੂਆਂ 'ਚ ਜੋ ਬੇਚੈਨੀ ਹੈ, ਜੋ ਕਾਲਾ ਦੌਰ ਸੀ, ਉਹ ਪੰਜਾਬ ਦੇ ਵਿੱਚ ਦੁਬਾਰਾ ਆ ਰਿਹਾ। ਅੱਜ ਦੁਬਾਰਾ ਪੰਜਾਬ ਦੇ ਵਿੱਚ ਉਹੀ ਹਾਲਾਤ ਬਣ ਗਏ ਨੇ, ਸਰੇਆਮ ਲੋਕਾਂ ਨੂੰ ਵੱਢਿਆ ਜਾ ਰਿਹਾ, ਸਰੇਆਮ ਮਾਰਿਆ ਜਾ ਰਿਹਾ। ਪੰਜਾਬ ਦੇ ਵਿੱਚ ਹਿੰਦੂਆਂ ਦੇ ਉੱਤੇ ਜੋ ਅਤਿਆਚਾਰ ਹੋ ਰਿਹਾ, ਅਸੀਂ ਇਸ ਦੇ ਖਿਲਾਫ ਆਵਾਜ਼ ਉਠਾਉਂਦੇ ਆਏ ਸੀ, ਉਠਾਉਂਦੇ ਰਹਾਂਗੇ। ਸ਼ਰੇਆਮ ਤੁਹਾਨੂੰ ਪਹਿਲਾਂ ਵੀ ਬੇਨਤੀ ਕਰੀ ਹੈ, ਬੱਬਿਆ ਜੀ ਨੂੰ ਤਾਜੀ ਧਮਕੀ ਆਈ ਹੈ, ਮਾਨਨੀय ਸ਼ੰਕਰਾਨੰਦ ਜੀ ਨੂੰ ਤਾਜੀ ਧਮਕੀ ਆਈ ਹੈ। ਮੈਨੂੰ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਕੇ ਹਟਿਆ, ਸਰੇਆਮ ਧਮਕੀ ਆ ਰਹੀ ਹੈ ਵੀ ਜੇ ਬਚਣਾ ਥਾਪਰ ਤੋਂ ਅਗਲਾ ਨੰਬਰ ਤੇਰਾ ਹੈ। ਸਰੇਆਮ ਤੈਨੂੰ ਵਿਚਾਲੇ ਵੱਢਾਂਗੇ, ਵਿੱਚ ਬਾਜ਼ਾਰ ਵੱਢਾਂਗੇ, ਤੇਰਾ ਪਤਾ ਹੈ ਸਾਨੂੰ, ਤੇਰੀ ਰੇਕੀ ਪੂਰੀ ਕਰ ਲਈ ਹੈ, ਨਹੀਂ 50 ਲੱਖ ਰੁਪਇਆ ਤਿਆਰ ਰੱਖ। ਇਸ ਤੋਂ ਵੱਧ ਦੱਸੋ ਹੋਰ ਕੀ ਜ਼ੁਲਮ ਹੋਏਗਾ? ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਦੇਖੋ, ਜਦੋਂ ਕੋਈ ਵੱਢ ਦਿੱਤਾ ਜਾਂਦਾ ਹੈ, ਉਦੋਂ ਸਰਕਾਰ ਵੀ ਪ੍ਰਸ਼ਾਸਨ ਵੀ ਹਰਕਤ ਚ ਆ ਜਾਂਦਾ। ਉਦੋਂ ਬੀਜੇਪੀ ਵਾਲਿਆਂ ਨੂੰ ਵੀ ਯਾਦ ਆ ਜਾਂਦੀ ਹੈ ਵੀ ਹਾਂ ਜੀ ਚੱਲੋ ਜੀ ਫੋਟੋ ਕਰਾ ਕੇ ਆਓ ਜੀ। ਉਦੋਂ ਬੀਜੇਪੀ ਦੇ ਪ੍ਰਦੇਸ਼ ਅਧਿਅਕਸ਼ ਵੀ ਪਹੁੰਚ ਜਾਂਦੇ ਨੇ, ਲਓ ਜੀ ਫੋਟੋ ਕਰਾਓ ਜੀ। ਪਰੰਤੂ ਕੀਤਾ ਕੀ ਹੈ ਤੁਸੀਂ? ਕੀ ਦੇਣ ਹੈ? ਬੀਜੇਪੀ ਸੈਂਟਰ ਗਵਰਨਮੈਂਟ 'ਚ ਬੈਠੇ ਕੀ ਦੇਣ ਹੈ? ਪੰਜਾਬ ਦੇ ਹਿੰਦੂਆਂ ਦੀ ਸੁਣਵਾਈ ਅੱਜ ਤੱਕ ਨਹੀਂ ਕੀਤੀ, ਸਿਰਫ ਵੋਟਾਂ ਲੈਣ ਜਾਣਦੇ ਨੇ। ਦੇਖੋ, ਅਸੀਂ ਕਿਸੇ ਪਾਰਟੀ ਦੇ ਖਿਲਾਫ, ਕਿਸੇ ਸਰਕਾਰ ਦੇ ਖਿਲਾਫ ਨਹੀਂ, ਲੇਕਿਨ ਜਦੋਂ ਸਨਾਤਨੀ ਹਿੰਦੂ ਦੀ ਗੱਲ ਆ ਜਾਏਗੀ, ਸਾਡੇ ਧਰਮ ਦੀ ਗੱਲ ਆ ਜਾਏਗੀ, ਸਾਡੀ ਮੰਦਿਰ ਦੀ ਗੱਲ ਆ ਜਾਏਗੀ, ਅਸੀਂ ਚੁੱਪ ਨਹੀਂ ਬੈਠਾਂਗੇ। ਅੱਤਵਾਦ ਦੇ ਖਿਲਾਫ, ਜੁਰਮ ਦੇ ਖਿਲਾਫ ਲੜਾਈ ਲੜਦੇ ਆਏ ਸੀ, ਲੜਾਈ ਲੜਦੇ ਰਹਾਂਗੇ, ਚਾਹੇ ਇਸ ਲਈ ਸਾਨੂੰ ਕੋਈ ਵੀ ਕੁਰਬਾਨੀ ਨਾ ਦੇਣੀ ਪਵੇ। ਕੱਲ ਮਰਦੇ ਹਾਂ, ਅੱਜ ਮਰਦੇ, ਪਰ ਚੁੱਪ ਨਹੀਂ ਬੈਠਾਂਗੇ। ਆਵਾਜ਼ ਆਪਣੀ ਕੌਮ ਦੀ, ਆਪਣੇ ਧਰਮ ਦੀ ਉਠਾਉਂਦੇ ਆਏ ਸੀ, ਉਠਾਉਂਦੇ ਰਹਾਂਗੇ।
ਇਸ ਮੁੱਦੇ ਨੂੰ ਲੈ ਕੇ ਰੱਖੀ।
ਜੈ ਸ਼੍ਰੀ ਰਾਮ ਜੀ। ਮੈਂ ਸ਼ੰਕਰਾਨੰਦ ਗਿਰੀ, ਪੰਚ ਦਸ਼ਨਾਮ ਜੂਨਾ ਅਖਾੜਾ ਧਰਮਾਧੀਸ਼, ਹਿੰਦੂ ਸੁਰੱਖਿਆ ਪਰਿਸ਼ਦ, ਬਜਰੰਗ ਦਲ ਹਿੰਦ। ਅੱਜ ਜਿਹੜੀ ਇਹ ਪ੍ਰੈਸ ਅਸੀਂ ਬੁਲਾਈ ਹੈ, ਇਸ ਕਰਕੇ ਬੁਲਾਈ ਹੈ ਕਿ ਤੁਸੀਂ ਸਾਰਾ ਮੀਡੀਆ ਭਾਈਚਾਰਾ ਜਾਣਦਾ ਹੈ, ਪਿਛਲੇ ਕੁਝ ਦਿਨਾਂ ਤੋਂ ਹਿੰਦੂਆਂ ਦਾ ਸੜਕਾਂ ਤੇ ਖੂਨ ਬਹਾਇਆ ਜਾ ਰਿਹਾ ਹੈ। ਨਿਰਦੋਸ਼ ਹਿੰਦੂਆਂ ਨੂੰ, ਹਿੰਦੂ ਲੀਡਰਾਂ ਨੂੰ ਅਣਪਛਾਤੇ ਲੋਕਾਂ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੈ, ਜਿਸ ਦੇ ਪ੍ਰਤੀ ਸਰਕਾਰ ਬਿਲਕੁਲ ਵੀ ਗੰਭੀਰ ਨਜ਼ਰ ਨਹੀਂ ਆ ਰਹੀ ਹੈ। ਪਿਛਲੇ ਦਿਨੀ ਸਾਡੇ ਸੰਦੀਪ ਥਾਪਰ ਲੁਧਿਆਣਾ ਦੇ ਵਿੱਚ ਸੜਕ ਤੇ ਨਿਹੱਥੇ ਨੂੰ ਘੇਰ ਕੇ, ਜਦ ਕਿ ਉਹਦੇ ਨਾਲ ਗਨਮੈਨ ਵੀ ਨਾਲ ਸੀ, ਲੇਕਿਨ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਉਸ ਬੰਦੇ ਨੂੰ ਸੜਕ ਤੇ ਤਲਵਾਰਾਂ ਨਾਲ ਵੱਢਿਆ ਗਿਆ ਬੜੀ ਬੇਰਹਿਮੀ ਦੇ ਨਾਲ। ਸਰਕਾਰ ਆਪਣੇ ਇਲੈਕਸ਼ਨ ਮੋਡ ਦੇ ਅੰਦਰ ਬੈਠੀ ਹੈ, ਉਹਨੂੰ ਹਿੰਦੂਆਂ ਦੀ ਕੋਈ ਚਿੰਤਾ ਨਹੀਂ ਹੈ। ਹਿੰਦੂ ਭਾਈਚਾਰਾ ਬਹੁਤ ਪਰੇਸ਼ਾਨ ਹੈ, ਹਿੰਦੂਆਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਹਿੰਦੂਆਂ ਨੂੰ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਕੀਤਾ ਜਾਵੇ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਕਿਉਂਕਿ ਪੰਜਾਬ ਪਹਿਲਾਂ ਹੀ 90 ਦੇ ਦਸ਼ਕ 'ਚ ਬਹੁਤ ਅੱਤਵਾਦ ਦਾ ਦੰਸ਼ ਝੇਲ ਚੁੱਕਿਆ ਹੈ ਤੇ ਅਸੀਂ ਨਹੀਂ ਚਾਹੁੰਦੇ ਵੀ ਉਹ ਦੌਰ ਦੁਬਾਰਾ ਪੰਜਾਬ ਦੇ ਵਿੱਚ ਆਵੇ। ਤੇ ਸਰਕਾਰ ਨੂੰ ਅਪੀਲ ਹੈ ਵੀ ਇਸ ਤੇ ਜਲਦ ਤੋਂ ਜਲਦ ਕਾਰਵਾਈ ਕਰਕੇ ਦੋਸ਼ੀਆਂ ਨੂੰ ਫੜਿਆ ਜਾਵੇ। ਤੇ ਸੁਣਿਆ ਹੈ ਵੀ ਦੋ ਦੋਸ਼ੀ ਫੜ ਲਏ, ਲੇਕਿਨ ਹਲੇ ਤੱਕ ਇੱਕ ਬੰਦਾ ਫਰਾਰ ਹੈ ਉਹਨਾਂ ਦਾ। ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੇ ਹਿੰਦੂ ਸਮਾਜ ਦੇ ਜਿੰਨੇ ਵੀ ਲੀਡਰ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਕੀਤਾ ਜਾਵੇ।
ਮੈਂ ਭਵਿਆ ਭਾਰਦਵਾਜ, ਰਾਸ਼ਟਰੀ ਅਧਿਅਕਸ਼, ਬਜਰੰਗ ਦਲ ਹਿੰਦ ਤੋਂ। ਦੇਖੋ ਜੀ, ਹੁਣੇ ਹਾਲ ਹੀ 'ਚ ਹੋਈ ਘਟਨਾ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਸੜਕਾਂ ਤੇ ਹਿੰਦੂ ਇੰਨਾ ਸੁਰੱਖਿਅਤ ਨਹੀਂ ਹੈ ਕਿ ਕੋਈ ਸਕੂਟਰ, ਮੋਟਰਸਾਈਕਲ ਤੇ ਅਗਰ ਜਾ ਰਿਹਾ ਹੈ ਤਾਂ ਉਹਦਾ ਕਤਲ ਹੋ ਜਾਂਦਾ ਹੈ। ਕਿਉਂ ਹੋ ਰਿਹਾ ਹੈ? ਹਿੰਦੂਆਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ? ਹਰ ਵਾਰ ਹਿੰਦੂ ਨੇਤਾਵਾਂ ਦੀ ਹੱਤਿਆ ਹੁੰਦੀ ਹੈ, ਉਸ ਤੋਂ ਬਾਅਦ ਮੀਡੀਆ ਕਰਮੀ ਜਾਂ ਅਦਰ ਸਾਨੂੰ ਹੀ ਪ੍ਰਮਾਣ ਦੇਣਾ ਪੈਂਦਾ ਹੈ ਸਿੱਖ ਹਿੰਦੂ ਏਕਤਾ ਦਾ। ਦੂਜੇ ਧੜ ਦਾ ਵੀ ਕੋਈ ਫਰਜ਼ ਬਣਦਾ ਹੈ, ਉਹਨਾਂ ਨੂੰ ਵੀ ਅੱਗੇ ਆਉਣ ਦੀ ਲੋੜ ਹੈ। ਨਿਹੰਗ ਜਥੇਬੰਦੀਆਂ ਨੂੰ ਵੀ ਅੱਗੇ ਆ ਕੇ ਕਰਨ ਦੀ ਲੋੜ ਹੈ ਕਿ ਉਹ ਸਾਡੇ ਬੰਦੇ ਸੀਗੇ ਜਾਂ ਨਹੀਂ ਸੀਗੇ। ਨਹੀਂ ਸੀਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ। ਤਦੀ ਹਿੰਦੂ ਸਿੱਖ ਏਕਤਾ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਉਹ ਸੰਪੂਰਨ ਹੋਊਗੀ।
ਪ੍ਰਧਾਨ ਜੀ, ਜਿਵੇਂ ਉਹ ਫੜੇ ਗਏ ਨੇ ਦੋ ਨਿਹੰਗ, ਕੋਈ ਜਾਣਕਾਰੀ ਮਿਲੀ ਕਿ ਕਿੰਨਾ ਵੱਲੋਂ ਆਏ ਸੀ ਉਹ, ਕੀ ਐਸੇ ਚੱਕਰ ਸੀਗਾ ਜਿਹੜਾ ਉਹਨਾਂ ਦੇ ਹਮਲਾ ਹੋਇਆ?
ਹਲੇ ਜਿਹੜਾ ਪੁਲਿਸ ਇਨਵੈਸਟੀਗੇਸ਼ਨ ਦੇ ਦੌਰਾਨ ਡੀਸੀ ਸਾਹਿਬ ਨੇ ਦੱਸਿਆ ਹੈ ਲੁਧਿਆਣਾ ਦੇ, ਉਹਨਾਂ ਨੇ ਆ ਕਿਹਾ ਹੈ ਕਿ ਜੀ ਉਹ ਆਪਣੇ ਆਪ ਨੂੰ ਬੁੱਢਾ ਦਲ ਤੋਂ ਕਹਿੰਦੇ ਸੀਗੇ, ਪਰ ਹਲੇ ਤੱਕ ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਤੱਥ ਕੱਢਣੇ ਬਾਕੀ ਨੇ ਕਿ ਪੈਸਿਆਂ ਲਈ ਕਿਸੇ ਦੀ ਹੱਤਿਆ ਕਰਨਾ ਕਿਸੇ ਦੀ ਵੱਲੋਂ ਵੀ ਸਹੀ ਨਹੀਂ ਹੈ। ਕਦ ਤੱਕ ਹਿੰਦੂ ਮਰਦਾ ਰਹੂਗਾ? ਅਸੀਂ ਸਾਰੇ ਹਿੰਦੂ ਸੰਗਠਨ ਇਕੱਠੇ ਹੋਏ ਆ ਸਿਰਫ ਇਸ ਚੀਜ਼ ਲਈ ਕਿ ਸੰਗਠਨ ਸਾਡੇ ਅੱਡ ਹੋ ਸਕਦੇ ਨੇ, ਉਦੇਸ਼ ਸਾਡਾ ਇੱਕ ਹੀ ਹੈ, ਹਿੰਦੂਆਂ ਦੀ, ਆਪਣੇ ਧਾਰਮਿਕ ਸਥਲਾਂ ਦੀ ਲੜਾਈ ਅਸੀਂ ਲੜਨ ਨੂੰ ਤਿਆਰ ਆ। ਔਰ ਅੱਗੇ ਵੀ ਹਿੰਦੂਆਂ ਨੇ ਆਪਣੀ ਮੰਗਾਂ ਮਨਵਾਉਣ ਲਈ ਧਰਨੇ ਲਾਏ ਨੇ ਤੇ ਸਾਨੂੰ ਦੁਬਾਰਾ ਲਾਣੇ ਪਏ, ਅਸੀਂ ਗੁਰੇਜ਼ ਨਹੀਂ ਮੰਨਾਂਗੇ। ਨਿਆਂ ਕਦ ਤੱਕ ਮਿਲੂਗਾ ਨਹੀਂ ਸਾਨੂੰ? ਕਦ ਤੱਕ ਸਾਨੂੰ ਮੀਡੀਆ ਦੇ ਰਾਹੀਂ, ਆ ਮਾਧਿਅਮਾਂ ਰਾਹੀਂ, ਲੈਟਰਾਂ ਦੇ ਰਾਹੀਂ ਦੱਸਣਾ ਪਊਗਾ ਕਿ ਅਸੀਂ ਅੱਜ ਸੁਰੱਖਿਅਤ ਹਾਂ? ਜਦ ਕਿ ਅੱਤਵਾਦ 'ਚ ਵੀ ਹਿੰਦੂ ਮਾਰੇ ਗਏ ਨੇ। ਉਸ ਤੋਂ ਬਾਅਦ ਦਾ 2000 ਤੋਂ ਲੈ ਕੇ 2024 ਤੱਕ ਦਾ ਡਾਟਾ ਚੱਕ ਲਓ। ਸਾਡੇ ਸਵਾਲ ਉੱਠਦਾ ਹੈ ਕਿ ਜੀ ਹਿੰਦੂ ਜਥੇਬੰਦੀਆਂ ਨੂੰ ਸੁਰੱਖਿਆ ਦੇ ਰੱਖੀ ਹੈ ਤੇ ਜਥੇਦਾਰ ਸਾਹਿਬ ਉਹਨਾਂ ਨੂੰ ਵੀ ਤਾਂ ਸੁਰੱਖਿਆ ਦੇ ਰੱਖੀ ਹੈ, ਉਹ ਕਿਸ ਚੀਜ਼ ਤੋਂ ਅਸੁਰੱਖਿਅਤ ਨੇ? ਕੋਈ ਸਵਾਲ ਕਦੀ ਉਹਨਾਂ ਤੋਂ ਪੁੱਛਿਆ ਗਿਆ? ਨਹੀਂ। ਲੇਕਿਨ ਹਿੰਦੂਆਂ ਨੂੰ ਬਾਰ-ਬਾਰ ਆਪਣਾ ਪ੍ਰਮਾਣ ਦੇਣਾ ਪੈਂਦਾ ਹੈ ਕਿ ਅਸੀਂ ਹਿੰਦੂ ਸਿੱਖ ਇਕੱਠੇ ਨੇ। ਅਸੀਂ ਕਹਿ ਰਹੇ ਹਾਂ, ਉਹਨਾਂ ਦੀ ਤਰਫੋਂ ਵੀ ਲੋੜ ਹੈ ਹੁਣ ਅੱਗੇ ਆ ਕੇ ਕਹਿਣ ਦੀ। ਕੋਈ ਕੰਮ ਗਲਤ ਹੋਇਆ ਹੈ ਤਾਂ ਉਹ ਵੀ ਆ ਕੇ, ਜਥੇਦਾਰ ਸਾਹਿਬ ਨੇ ਯੋਗਾ ਕਹਿਣਾ ਗਲਤ ਕਰਤਾ, ਲੇਕਿਨ ਜਿਹੜੀ ਆ ਘਟਨਾ ਹੋਈ ਹੈ ਤੇ ਨਹੀਂ ਬੋਲੇ। ਉਹ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੁਆਰਾ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਬੰਦੇ ਛੁਡਾਉਣ ਲਈ ਲੈ ਕੇ ਗਏ, ਬੇਅਦਬੀ ਕੀਤੀ, ਤਦ ਨਹੀਂ ਜਥੇਦਾਰ ਸਾਹਿਬ ਬੋਲੇ। ਕਿ ਆਪਣੇ ਫਾਇਦੇ ਲਈ, ਆਪਣੇ ਟੀਆਰਪੀ ਲਈ ਤੁਸੀਂ ਜਦ ਕੋਈ ਹਿੰਦੂ ਦੀ ਤਰਫੋਂ ਕੋਈ ਗਲਤੀ ਹੋਏ ਤਾਂ ਤੁਸੀਂ ਮੀਡੀਆ 'ਚ ਵੀ ਆਓ, ਅਸੀਂ ਉਹਨਾਂ ਦੇ ਐਫਆਈਆਰ ਵੀ ਕਰਾਵਾਂਗੇ, ਸਭ ਕਰਾਂਗੇ। ਲੇਕਿਨ ਜਦ ਤੁਹਾਡੀ ਤਰਫੋਂ ਕੋਈ ਗਲਤੀ ਹੈ ਤਾਂ ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਹੈ ਜਿਹੜੀ ਉਹਦੀ ਜ਼ਿੰਮੇਵਾਰੀ ਲਏ ਜਾਂ ਉਹਨੂੰ ਦੱਸੇ ਕਿ ਤੂੰ ਗਲਤ ਕੀਤਾ ਹੈ।
ਸਾਡੀ ਆਹੀ ਮੰਗ ਹੈ। ਔਰ ਹਿੰਦੂ ਸੰਗਠਨ, ਸੰਗਠਨ ਅੱਡ ਹੈ, ਉਦੇਸ਼ ਇੱਕ ਹੀ ਹੈ, ਹਿੰਦੂਆਂ ਲਈ ਕੰਮ ਕਰਨ ਦਾ, ਆਪਣੇ ਮੰਦਰਾਂ ਲਈ ਕੰਮ ਕਰਨ ਦਾ। ਸਾਡੇ ਮੰਦਰ ਅੱਜ ਤੱਕ ਸਰਕਾਰ ਨੇ ਆਪਣੇ ਅੰਦਰ ਰੱਖੇ ਹੋਏ ਨੇ, ਚਾਹੇ ਭਾਰਤ ਸਰਕਾਰ ਹੋਵੇ, ਚਾਹੇ ਰਾਜ ਸਰਕਾਰ ਹੋਵੇ। ਸਾਡੇ ਮੰਦਰਾਂ ਨੂੰ ਕਿਉਂ ਨਹੀਂ ਮੁਕਤ ਕੀਤਾ ਜਾਂਦਾ, ਤਾਂ ਕਿ ਜਿਹੜਾ ਚੜਾਵਾ ਸਾਡੇ ਮੰਦਰਾਂ ਤੇ ਆ ਰਿਹਾ, ਅਸੀਂ ਵੀ ਆਪਣੇ ਮੰਦਰਾਂ ਨੂੰ ਹੋਰ ਵਿਸ਼ਾਲ ਰੂਪ ਚ ਬਣਾਈਏ, ਹੋਰ ਭਵਯ ਰੂਪ ਚ ਬਣਾਈਏ? ਕਿਉਂ ਨਹੀਂ ਹੋ ਰਿਹਾ ਇਹ ਸਭ? ਆਹੀ ਸਾਡੀ ਮੰਗਾਂ ਨੇ। ਉਹ ਤੋਂ ਬਾਅਦ ਰਹੀ ਗੋਚਰ ਭੂਮੀ, ਵਕਫ ਬੋਰਡ ਬਣਾਇਆ, ਵਕਫ ਬੋਰਡ ਚੱਲ ਰਿਹਾ ਹੈ, ਠੀਕ ਹੈ। ਗੋਚਰ ਭੂਮੀ ਦੀ ਮੰਗ ਸਾਡੀ ਰਹੂਗੀ ਕਿ ਸਾਡੀ ਗਊਆਂ, ਸਾਤੋਂ ਪੁੱਛਿਆ ਜਾਂਦਾ ਹੈ ਕਿ ਹਿੰਦੂ ਹੋ ਤੁਸੀਂ, ਹਿੰਦੂ ਹੋ, ਤੁਹਾਡੀ ਗਊ ਮਾਤਾ ਸੜਕਾਂ ਤੇ ਕਿਉਂ ਰੁਲ ਰਹੀ ਹੈ? ਸਾਡੀ ਗਊਚਰ ਭੂਮੀ ਤਾਂ ਸਰਕਾਰ ਨੇ ਦੱਬੀ ਹੋਈ ਹੈ। ਉਹਦੇ ਲਈ ਵੀ ਅਸੀਂ ਆਵਾਜ਼ ਉਠਾਵਾਂਗੇ। ਅੱਜ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ, ਸਾਰੇ ਸੰਗਠਨਾਂ ਦਾ ਇੱਕ ਪਲੇਟਫਾਰਮ ਤੇ ਆਉਣ ਦਾ ਆਹੀ ਉਦੇਸ਼ ਸੀ।
ਸਰ, ਤੁਸੀਂ ਨਿਹੰਗ ਜੱਥੇਬੰਦੀ ਦੀ ਗੱਲ ਕਰ ਰਹੇ ਹੋ, ਲੇਕਿਨ 96 ਕਰੋੜੀ ਜਿਹੜੇ ਹੈਗੇ ਨਿਹੰਗ, ਉਹਨਾਂ ਦੇ ਚੀਫ ਨੇ ਇਹ ਕਹਿਤਾ ਵੀ ਸਾਡੇ ਬੰਦੇ ਨਹੀਂ ਹੈਗੇ। ਪਹਿਲੀ ਗੱਲ, ਤੁਸੀਂ ਹਿੰਦੂ ਸਿੱਖ ਏਕਤਾ ਦੀ ਗੱਲ ਕਰ ਰਹੇ ਹੋ, ਲੇਕਿਨ ਤੁਹਾਡੇ ਲੁਧਿਆਣੇ ਤੋਂ ਅਰੋੜਾ ਜੀ ਆ, ਬੜੇ ਬੜੇ ਬਿਆਨ ਦਿੰਦੇ ਆ, ਤੁਹਾਨੂੰ ਵੀ ਪਤਾ ਹੋਣਾ। ਇਹੋ ਜਿਹੇ ਬੰਦੇ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਆਪ ਤੁਸੀਂ ਆਪ ਰਹੇ ਹਿੰਦੂ ਸਿੱਖ ਏਕਤਾ ਇਕੱਠੀ ਹੈ, ਸਾਰੇ ਇਕੱਠੇ ਨੇ, ਲੇਕਿਨ ਇਹੋ ਜਿਹਾ ਇੱਕ ਲੀਡਰ ਇੰਨੀ ਵੱਡੀ ਸਿਕਿਉਰਿਟੀ ਲਈ ਫਿਰਦਾ, ਬੁਲਟ ਪ੍ਰੂਫ ਜੈਕਟ, ਉਹ ਸਿੱਖਾਂ ਬਾਰੇ ਬੋਲਦਾ ਹੈ।
ਦੇਖੋ ਜੀ,
ਅੰਮ੍ਰਿਤਸਰ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਸੀਗਾ, ਮੈਂ ਦੱਸ ਰਿਹਾ ਜੀ, ਪੁੱਛ ਰਿਹਾ ਨਾ।
ਸਰ, ਪਹਿਲਾਂ ਹੀ ਮੈਂ ਇੱਕ ਜਿਹੜੀ ਗੱਲ ਉਹਦਾ ਜਵਾਬ ਦੇ ਦਿਓ ਸੈਂਟਰ 'ਚ ਤੁਹਾਡੇ।
ਹਿੰਦੂ ਸੰਗਠਨਾਂ ਨੇ ਜਦ ਵੀ ਅਗਰ ਸਾਡੇ ਤਰਫੋਂ ਵੀ ਕੋਈ ਗਲਤੀ ਹੋਈ ਹੈ ਜਾਂ ਸਾਡੇ ਕਿਸੇ ਆਗੂ ਨੇ ਵੀ ਗਲਤ ਬਿਆਨਬਾਜ਼ੀ ਕੀਤੀ ਹੈ, ਅਸੀਂ ਅੱਗੇ ਆ ਕੇ ਉਹਦੀ ਵੀ ਨਿੰਦਾ ਕੀਤੀ ਹੈ। ਅਸੀਂ ਸਾਰੇ ਮੁੱਦਿਆਂ ਨੂੰ ਲੈ ਕੇ ਚੱਲ ਰਹੇ ਹਾਂ। ਔਰ ਰਹਿ ਗਈ ਸਿਕਿਉਰਿਟੀ ਦੀ, ਸਿਕਿਉਰਿਟੀ ਹਮੇਸ਼ਾ ਇਨਪੁਟ ਤੇ ਮਿਲਦੀ ਹੈ, ਨਾ ਕਿ ਬਿਆਨਬਾਜ਼ੀ ਤੇ ਮਿਲਦੀ ਹੈ। ਅਗਰ ਬਿਆਨਬਾਜ਼ੀ ਤੇ ਮਿਲਦੀ ਹੁੰਦੀ ਤਾਂ ਪੂਰਾ ਪੰਜਾਬ ਬਿਆਨਬਾਜ਼ੀ ਕਰਦਾ ਔਰ ਸਿਕਿਉਰਿਟੀ ਲੈ ਜਾਂਦਾ। ਸਿਕਿਉਰਿਟੀ ਜਿਹੜੀ ਹੈ, ਸਰਕਾਰੀ ਤੰਤਰ ਅਗਰ ਮਿਲ ਰਿਹਾ ਹੈ, ਸਰਕਾਰ ਉਹਦੀ ਸੈਲਰੀ ਦੇ ਰਹੀ ਹੈ, ਤਾਂ ਉਹਦਾ ਪੂਰਾ ਰਿਕਾਰਡ ਰੱਖਿਆ ਜਾਂਦਾ ਕਿਸ ਬੇਸ ਤੇ ਮਿਲ ਰਹੀ ਹੈ। ਮਰ ਵੀ ਤਾਂ ਅਸੀਂ ਰਹੇ ਹਾਂ।
ਮੇਰਾ ਸਵਾਲ ਇਹ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।